ਤੁਸੀਂ ਕਿਉਂ ਕਾਹਲੀ ਮਚਾਈ ਆ ਭਾਜੀ?
ਵਾਹਿਗੁਰੂ ਵਾਹਿਗੁਰੂ।
ਵੱਡੀ ਵਾਲੇ ਪਾਸੇ ਨਾ।
ਵਾਹਿਗੁਰੂ ਜੀ।
ਹੋ ਗਈ, ਹੋ ਗਈ। ਕੋਈ ਨਾ, ਨਹੀਂ ਥੋੜਾ ਜਿਹਾ।
ਉਹ ਅੰਦਰ ਐਂਟਰ ਕਰ ਗਿਆ, ਉਹ ਫਿਰ
ਟੇਬਲ ਆ
ਥੱਲੇ ਕਰ ਲਾ ਮੋਬਾਈਲ ਮਾੜਾ ਜਿਹਾ ਯਾਰ, ਥੱਲੇ ਕਰ ਲਾ ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ।
ਕਰ ਦੋ, ਕਰ ਦੋ, ਕਰ ਦੋ, ਇੱਕ ਮਿੰਟ ਸਰ, ਨਾਲ ਆਓ।
ਦੀਪੇ ਮੁੜ ਕੇ। ਬਸ ਜੀ, ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ, ਜਿਉਂਦੇ ਰਹੋ ਭੂਤ ਜੀ। ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹਾਂ ਜੀ, ਆਸ਼ੀਰਵਾਦ ਲੈਣ ਆਏ ਹਾਂ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ। ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ। ਤੇ ਉਹੀ ਹੈ ਵੀ ਹਾਰਰ ਕਮੇਡੀ, ਅਸੀਂ ਕਮੇਡੀ ਤਾਂ ਕਰਦੇ ਰਹੇ ਹਾਂ, ਇਹ ਨਵਾਂ ਵੱਖਰਾ ਜੌਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ। ਇਹ 'ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਹਾਂ ਵੀ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ, ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ, ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ 'ਚ, ਨਾਲ ਨਾਲ ਡਰਾਵਾਂਗੇ ਵੀ।
ਮੈਡਮ ਦਾ ਵੀ ਕਰਾ 2 ਮਿੰਟ
ਜੀ।
ਇੱਕ ਮਿੰਟ ਸਰ, ਬੀਨੂ ਜੀ।
ਪੰਜਾਬ 'ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ, ਪੰਜਾਬ ਦੇ ਵਿੱਚ ਹੋਈ ਹੈ, ਬੜੀ ਵਧੀਆ ਹੋਈ। ਪੰਜਾਬ 'ਚ ਭੂਤ ਹੈ, ਭੂਤ ਸਾਰ ਪੰਜਾਬ 'ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ। ਉਹ ਭੂਤ ਅਸੀਂ ਕੱਢਾਂਗੇ ਵੀ। ਚਲੋ ਇਹ ਵਹਿਮਾਂ ਭਰਮਾਂ ਵਾਲੀ ਗੱਲ ਹੈ ਜਿੱਦਾਂ ਵੀ ਹੈ, ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ 'ਚ ਆਪਣੀ ਜ਼ਰੂਰ ਕਰਦੇ ਆ, ਕਿਉਂਕਿ ਅਸੀਂ ਨਾਨਾ ਨਾਨੀ, ਦਾਦਾ ਦਾਦੀ ਜਾਂ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਊ ਆ ਜਾਊਗਾ ਜਾਂ ਭੂਤ ਆ ਜਾਊ ਜਾਂ ਸਲੇਡਾ ਆ ਜਾਊਗਾ, ਜਿੰਨ ਆ ਜਾਊਗਾ, ਹਨਾ। ਦੇਖਿਆ ਕਿਸੇ ਨੇ ਨਹੀਂ ਹੈਗਾ, ਪਰ ਅਸੀਂ ਜਿਹੜੀਆਂ ਚੀਜ਼ਾਂ ਇਮੇਜੀਨੇਟ ਆਪਦੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾਮ ਹੈਗਾ ਜਿਉਂਦੇ ਰਹੋ ਭੂਤ ਜੀ। ਤੁਹਾਨੂੰ ਵਧੀਆ ਲੱਗੂਗੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਚੜ੍ਹਦੀ ਕਲਾ ਚ ਰਹੋ, ਆਪਦੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ, ਔਰ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮਾਣਨ ਆਇਓ। ਚੜ੍ਹਦੀ ਕਲਾ ਚ ਰਹੋ।
ਚੋਣਾਂ ਨੂੰ ਲੈ ਕੇ ਤੁਸੀਂ ਸ਼ਾਮੀ ਵਾਹਗਾ ਬਾਰਡਰ ਜਾ ਰਹੇ ਹੋ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਲੋਕਾਂ ਦੀ ਪ੍ਰਾਇਓਰਟੀ ਰਹੇਗੀ?
ਨਹੀਂ, ਬਿਲਕੁਲ। ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਇਹ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ, ਉਹ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸ਼ਾ ਕਰਦੇ ਹਾਂ ਵੀ ਸਾਡੇ ਮੈਨੂੰ ਲੱਗਦਾ ਆਹ ਸਰਕਾਰ ਨੇ ਆਹ ਨਹੀਂ ਕੀਤਾ, ਫਲਾਣੀ ਸਰਕਾਰ ਨੇ ਆਹ ਨਹੀਂ ਕੀਤਾ, ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਹਾਂ। ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ, ਸਾਡੇ ਸਮਾਜ ਨੂੰ ਸੁਧਾਰ ਸਕਦਾ, ਸਾਡੇ ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ, ਸਾਨੂੰ ਉਹ ਬੰਦਾ ਚੁਣ ਸਕਦੇ ਹਾਂ। ਉਹ ਬੰਦਾ ਚੁਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਵੋਟ ਦੇ ਅਧਿਕਾਰ ਦਾ ਪਤਾ ਹੋਊਗਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਤੁਹਾਡੇ ਮੀਡੀਆ ਥਰੂ ਮੈਨੂੰ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਦੀ ਵੋਟ ਦੇ ਅਧਿਕਾਰ ਨੂੰ ਪਛਾਣੋ, ਆਪਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ। ਜੇ ਪੰਜਾਬ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊ, ਤੁਹਾਡੇ ਗਲੀ ਮੁਹੱਲੇ ਦਾ ਸੁਧਾਰ ਹੋਊਗਾ, ਗਲੀ ਮੁਹੱਲੇ ਦਾ ਸੁਧਾਰ ਹੋਊ, ਤੁਹਾਡੇ ਘਰ ਦਾ ਸੁਧਾਰ ਹੋਊਗਾ।
ਮੈਨੂੰ ਇਹ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ।
ਕਿੰਨੀ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ
ਹੁਣ ਜਿਹੜੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ, ਉਹ ਵੀ ਫਰੀਦਕੋਟ ਤੋਂ ਖੜੇ ਨੇ।
ਤੁਸੀਂ ਕਰਮਜੀਤ ਅਨਮੋਲ ਸਾਹਿਬ ਦੀ ਗੱਲ ਕਰਦੇ ਹੋ। ਹਾਂਜੀ, ਜੀ ਜੀ ਜੀ, ਬੜੀ ਵਧੀਆ ਗੱਲ ਹੈ ਜੀ।
ਤੁਹਾਨੂੰ ਕੋਈ ਆਫਰ ਆਈ ਕਿ ਨਹੀਂ ਅਜੇ?
ਨਹੀਂ, ਆਫਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ ਜੀ, ਪਰ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ। ਉਹ ਵੀ ਗਏ, ਮੈਂ ਇੱਕੋ ਹੀ ਗੱਲ ਹੈ ਜੀ, ਅਸੀਂ ਰੂਹਾਂ ਵੱਖਰੀਆਂ, ਭਰਾ ਜੀ ਇੱਕ ਸਾਰੇ ਜਾਣੇ, ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ, ਜਿਵੇਂ ਮਨ 'ਚ ਮੇਰੇ ਖਦਸ਼ੇ ਆਉਂਦੇ ਰਹਿੰਦੇ ਨੇ, ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ, ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ, ਹਨਾ, ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ।
ਪ੍ਰਚਾਰ 'ਚ ਜਾਓਗੇ ਜੀ?
ਹਾਂਜੀ, ਪ੍ਰਚਾਰ ਮੈਂ ਨਿੱਜੀ ਤੌਰ ਤੇ ਜਾਊਂਗਾ ਜੀ। ਮੇਰਾ ਭਰਾ ਹੈ ਉਹ, ਜਦ ਮੈਂ ਭਰਾ ਕਹਿੰਦਾ, ਭਰਾ ਦੇ ਪਿੱਛੇ ਤਾਂ ਕੁਝ ਵੀ ਹੋਵੇ, ਪਾਰਟੀ ਕੋਈ ਮੈਟਰ ਨਹੀਂ ਕਰਦੀ, ਮੈਂ ਭਰਾ ਦੇ ਪਿੱਛੇ 100% ਜਾਊਂਗਾ।
ਅੱਜ ਅਸੀਂ ਅੰਮ੍ਰਿਤਸਰ ਆਏ ਹਾਂ ਆਪਣੇ ਪ੍ਰਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ, ਆਸ਼ੀਰਵਾਦ ਲੈਣ ਆਏ ਵਾਹਿਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ ਜੀ 12 ਅਪ੍ਰੈਲ ਨੂੰ, ਜਿਉਂਦੇ ਰਹੋ ਪੂਤ ਜੀ। ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ। ਇੱਕ ਨਵਾਂ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਡਾਇਰੈਕਟਰ ਹੈ ਸਮੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ। ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ, ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ। So 12th of April in cinemas, ਜਿਉਂਦੇ ਰਹੋ ਭੂਤ ਜੀ is all yours, give your love.
ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ?
ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸਮੀਪ ਸਰ ਨੇ ਫਿਲਮਾਇਆ ਹੈ। ਮੈਂ ਬੀਨੂ ਜੀ ਦੇ ਆਪੋਜ਼ਿਟ ਆ, ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ।
ਤੇ ਪਹਿਲੀ ਵਾਰੀ ਇੱਕ ਰੋਲ ਪਲੇ ਕਰ ਰਹੇ ਹੋ ਤੁਸੀਂ?
ਨਹੀਂ, ਇਹ ਮੇਰੀ ਸੈਕਿੰਡ ਫਿਲਮ ਹੈ।
ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। I feel so blessed ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ, ਮੈਨੂੰ ਇਹ ਚਾਂਸ ਮਿਲਿਆ, so I feel really blessed.